ਔਜਲੇ ਨੂੰ Gurjeet Singh Aujla ਜਿਹੜੇ ਨੇ ਲਗਾਤਾਰ ਹੁਣ 2017 ਦੇ ਵਿੱਚ ਵੀ ਬਣੇ ਨੇ, ਤਾਂ ਉਸ ਤੋਂ ਬਾਅਦ ਜਿਹੜੇ 15 ਸਰਕਾਰ ਬਣੀ ਆ ਉਹਦੇ 2017 ਦੇ ਵਿੱਚ ਬਣੇ, ਫਿਰ 19 ਦੇ ਵਿੱਚ ਬਣੇ, ਤਾਂ ਹੁਣ 2022 ਦੀ ਜਿਹੜੀ ਹੈ ਇਲੈਕਸ਼ਨ ਦੇ ਜਿਹੜੇ ਐਮਪੀ ਦੇ ਇਲੈਕਸ਼ਨ ਨੇ, ਤਾਂ ਹੁਣ ਉਹਦੇ ਵਿੱਚ ਉਹਨਾਂ ਦੀ ਨਾਮਜ਼ਦਗੀ ਜਿਹੜੀ ਹੈਗੀ ਹੈ, ਕਿਉਂਕਿ ਇਲੈਕਸ਼ਨ ਜਿਹੜੇ ਨੇ ਲੇਟ ਹੋਏ ਨੇ, ਜੋ ਕਿ ਇਲੈਕਸ਼ਨ ਪਹਿਲਾਂ ਜਿਹੜੇ ਸਮੇਂ ਸਿਰ ਹੋ ਜਾਣੇ ਚਾਹੀਦੇ ਸੀ। ਤਾਂ ਹੁਣ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਹੁਣ ਕਾਫੀ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਹੈਗਾ, ਤਾਂ ਵੱਡੇ ਗਿਣਤੀ ਦੇ ਵਿੱਚ ਇਕੱਠ ਹੈਗਾ ਤੇ ਇਕੱਠ ਜਿਹੜਾ ਹੈ ਲਗਾਤਾਰ ਹੁਣ ਇਹਨਾਂ ਜਿਹੜਾ ਕਾਂਗਰਸ ਦਾ ਕਹਿਣਾ ਹੈਗਾ ਕਿ ਇਹ ਜਿਹੜਾ ਇਕੱਠ ਹੈ ਇਹ ਜਿੱਤ ਹਾਸਲ ਕਰਾਏਗਾ, ਇਹ ਜਿੱਤ ਹਾਸਲ ਕਰਵਾ ਕੇ ਰਹੇਗਾ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ ਉਸ ਸਰਕਾਰ ਤੋਂ ਲੋਕ ਜਿਹੜੇ ਨੇ ਪਰੇਸ਼ਾਨ ਹੋ ਚੁੱਕੇ ਨੇ ਤੇ ਜਿਹੜੀਆਂ ਗਰੰਟੀਆਂ ਸਰਕਾਰਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਤੇ ਜਿਹੜੇ ਲੋਕਾਂ ਦੇ ਕੰਮ ਜਿਹੜੇ ਨੇ ਉਹ ਰੁਕੇ ਹੋਏ ਨੇ, ਪਰ ਕੰਮ ਉਹਨਾਂ ਨੂੰ ਕੰਮ ਦੇ ਸਿਰੇ ਚੜਾਇਆ ਜਾ ਸਕੇ। ਕਾਂਗਰਸ ਪਾਰਟੀ ਕਹਿੰਦੀ ਹੈ ਕਿ ਸਾਡੀ ਸਰਕਾਰ ਲਿਆਓ ਤੇ ਲੋਕਾਂ ਦਾ ਭਲਾ ਕਰਾਓ। ਤਾਂ ਹੁਣ ਦੇਖਣਾ ਇਹ ਹੈ ਕਿ ਜਿਹੜੀ ਨਾਮਜ਼ਦਗੀਆਂ ਚੱਲ ਰਹੀਆਂ ਨੇ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਉਹ ਐਮਪੀ ਦੀ ਚੋਣਾਂ ਦੇ ਜਿਹੜੇ ਉਮੀਦਵਾਰ ਨੇ ਉਹ ਆਪਣੀਆਂ ਉਹਨਾਂ ਨੂੰ ਨਾਮਜ਼ਦ ਜਿਹੜੇ ਨੇ ਉਹ ਕਰਵਾਉਣਗੇ। ਤੇ ਅੱਜ ਅੰਮ੍ਰਿਤਸਰ ਦੇ ਵਿੱਚ Gurjeet Singh Aujla ਜਿਹੜੇ ਨੇ ਹੁਣ ਆਪਣਾ ਨਾਮ ਨਾਮਜ਼ਦ ਜਿਹੜਾ ਆ ਉਹ ਕਰਵਾਉਣ ਪਹੁੰਚਣ ਜਾ ਰਹੇ ਨੇ, ਤੇ ਜਲਦ ਹੀ ਉਹ ਦਫ਼ਤਰ ਦੇ ਵਿੱਚ ਪਹੁੰਚਣਗੇ ਤੇ ਆਪਣਾ ਨਾਮਜ਼ਦ ਕਰਾਉਣਗੇ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਤੋਂ। ਇਹ ਤਸਵੀਰਾਂ ਨੇ ਜਿੱਥੇ ਕਿ Gurjeet Singh Aujla ਜਿਹੜੇ ਨੇ ਹੁਣ ਅੱਜ ਆਪਣੀ ਨਾਮਜ਼ਦਗੀ ਦਰਜ ਕਰਾਉਣ ਦੇ ਲਈ ਦਫ਼ਤਰ ਦੇ ਵਿੱਚ ਪਹੁੰਚਣ ਜਾ ਰਹੇ ਨੇ ਤੇ ਜਿੱਤ ਦਾ ਸਾਈਨ ਜਿਹੜਾ ਉਹ ਦਿੱਤਾ ਜਾ ਰਿਹਾ ਹੈ ਕਿ ਅਸੀਂ ਜਿੱਤ ਕਰ ਚੁੱਕੇ ਹਾਂ, ਸਾਨੂੰ ਜਿੱਤ ਮਿਲੇਗੀ ਤਾਂ ਜਿੱਤ ਮਿਲ ਕੇ ਰਹੇਗੀ, ਕਿਉਂਕਿ ਲਗਾਤਾਰ ਜਿਹੜਾ ਕਾਂਗਰਸ ਪਾਰਟੀ ਨੂੰ ਕਾਂਗਰਸ ਪਾਰਟੀ ਦੇ ਵੱਲੋਂ ਜਦੋਂ ਉਹਨਾਂ ਤੇ ਭਰੋਸਾ ਜਤਾਇਆ ਗਿਆ ਹੈ ਤਾਂ ਆਮ ਲੋਕਾਂ ਦੇ ਵੱਲੋਂ ਵੀ ਜਿਹੜਾ ਭਰੋਸਾ ਜਤਾਇਆ ਗਿਆ, ਤਾਂ ਜਿਵੇਂ ਕਾਂਗਰਸ ਪਾਰਟੀ ਦਾ ਕਹਿਣਾ ਹੈਗਾ ਕਿ ਲਗਾਤਾਰ 17 ਦੇ ਵਿੱਚ, 19 ਦੇ ਵਿੱਚ ਤਾਂ ਹੁਣ ਦੀ ਜਿਹੜੀ ਐਮਪੀ ਦੀ ਚੋਣਾਂ ਨੇ ਉਹਦੇ ਵਿੱਚ ਜਿੱਤ ਹਾਸਲ ਕਰਨਗੇ। ਤਾਂ ਦੇਖਣਾ ਹੁਣ ਇਹ ਹੈ ਕਿ ਇਹ ਜਿੱਤ ਜਿਹੜੀ ਹੈ ਕਾਂਗਰਸ ਪਾਰਟੀ ਦੇ ਹੱਕ ਵਿੱਚ ਪੈਂਦੀ ਹੈ, Gurjeet Singh Aujla ਦੇ ਹੱਕ ਵਿੱਚ ਪੈਂਦੀ ਹੈ ਜਾਂ ਨਹੀਂ।
ਕਾਂਗਰਸ ਪਾਰਟੀ ਦੇ ਉਮੀਦਵਾਰ ਅੰਮ੍ਰਿਤਸਰ ਲੋਕ ਸਭਾ ਤੋਂ ਨਾਮਜ਼ਦਗੀ ਪੱਤਰ ਦਾਖਲ ਕਰਨੇ ਨੇ ਔਰ ਉਹਦੇ ਵਾਸਤੇ ਜਿੰਨੇ ਵਰਕਰ ਇਕੱਠੇ ਹੋਏ ਉਹਨਾਂ ਦੇ ਨਾਲ ਗੱਲਬਾਤ ਕਰਕੇ ਫਿਰ ਆਪਾਂ ਉੱਥੇ ਪਹੁੰਚਣਾ ਹੈ। ਔਰ ਇਹ ਜਿਹੜੀ ਲੋਕਤੰਤਰ ਦੀ ਪ੍ਰਕਿਰਿਆ ਹੈ, ਉਹਦੇ ਵਿੱਚ ਲੋਕਾਂ ਨੂੰ ਜਿਹੜੇ ਮਤ ਦਾ ਦਾਨ ਕਰਨਾ ਹੈ, ਉਹਦੇ ਵਾਸਤੇ ਸਾਡੀ ਪਾਰਟੀ ਦੀਆਂ ਪਾਲਿਸੀਆਂ ਤੇ ਅਸੀਂ ਆਪਣੀਆਂ ਪ੍ਰਾਪਤੀਆਂ ਲੈ ਕੇ ਲੋਕਾਂ 'ਚ ਜਾਵਾਂਗੇ।
ਅੱਜ ਦਰਬਾਰ ਸਾਹਿਬ ਵੀ ਤੁਸੀਂ ਨਤਮਸਤਕ ਹੋ ਕੇ ਆਏ ਹੋ ਜੀ?
ਹਾਂਜੀ, ਉੱਥੇ ਕੁਦਰਤੀ ਪਰਮਾਤਮਾ ਦਾ ਅਸੀਸ ਲੈ ਕੇ ਆਏ ਹਾਂ, ਉਹਨਾਂ ਦੀ ਅਰਦਾਸ ਕੀਤੀ ਹੈ, ਅਸੀਸਾਂ ਲੈ ਕੇ ਆਏ ਹਾਂ ਔਰ ਪਰਮਾਤਮਾ ਦੇ ਨਾਲ ਨਾਲ ਅਸੀਂ ਸਾਰੇ ਲੋਕ ਜਾਂਦੀਆਂ ਅਸੀਸਾਂ ਵੀ ਪ੍ਰਮਾਤਮਾ ਨੂੰ ਕਿਹਾ ਕਿ ਸੱਚੇ ਪਾਤਸ਼ਾਹ ਦੇਣ ਔਰ ਅਸੀਂ ਦੇਸ਼ ਕੌਮ ਦੀ ਸੇਵਾ ਕਰ ਸਕੀਏ।
ਵੱਡੀ ਲੀਡਰਸ਼ਿਪ ਕਿਹੜੀ ਪਹੁੰਚ ਰਹੀ ਹੈ ਜੀ?
ਪ੍ਰਤਾਪ ਸਿੰਘ ਬਾਜਵਾ ਜੀ, ਹਰੀਸ਼ ਚੌਧਰੀ ਜੀ ਆ ਰਹੇ। ਅੱਜ ਅਸੀਂ ਬਤੌਰ ਕਾਂਗਰਸ ਉਮੀਦਵਾਰ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਕਾਗਜ਼ ਭਰਨਾ ਹੈ, ਜਿਹਦੇ 'ਚ ਹਰੀਸ਼ ਚੌਧਰੀ ਜੀ, ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ, ਉਚੇਚੇ ਤੌਰ ਤੇ ਪਹੁੰਚੇ ਨੇ। LOP, leader of opposition Pratap Singh Bajwa ਉਚੇਚੇ ਤੌਰ ਤੇ ਪਹੁੰਚੇ ਨੇ ਔਰ ਸਮੁੱਚੀ ਸਾਡੀ ਅੰਮ੍ਰਿਤਸਰ ਦੀ ਲੀਡਰਸ਼ਿਪ, ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਡਿਪਟੀ ਸੀਐਮ, ਸੁਖਵਿੰਦਰ ਸਿੰਘ ਸਰਕਾਰੀਆ ਜੀ ਸਾਬਕਾ ਮੰਤਰੀ, ਡਾਕਟਰ ਰਾਜਕੁਮਾਰ ਵੇਰਕਾ ਜੀ ਸਾਬਕਾ ਮੰਤਰੀ, ਇੰਦਰਬੀਰ ਸਿੰਘ ਬੁਲਾਰੀਆ ਜੀ, ਸ਼੍ਰੀ ਸੁਨੀਲ ਦੱਤੀ ਜੀ, ਭਗਵੰਤਪਾਲ ਸੱਚਰ ਜੀ, ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਜੀ, ਜਿਹੜੇ ਤਰਸੇਮ ਸਿੰਘ ਡੀਸੀ ਅੱਜ ਸਾਡੇ ਨਾਲ ਜੁਆਇਨ ਕੀਤੇ ਨੇ, ਉਹ ਵੀ ਸਾਰੇ ਇੱਥੇ ਪਹੁੰਚੇ ਨੇ ਔਰ ਸਮੁੱਚੀ ਲੀਡਰਸ਼ਿਪ ਸਾਡੀ ਇੱਥੇ ਜਿਹੜੀ ਹੈ ਉਹ ਹਾਜ਼ਰ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਗੁਰੂ ਮਹਾਰਾਜ ਦੀ ਅਸੀਸਾਂ ਲੈ ਕੇ ਅਸੀਂ ਅੱਜ ਪੇਪਰਾਂ 'ਚ ਦਾਖਲ ਕਰਨੇ ਨੇ। ਸੋ ਜਦੋਂ ਚੋਣ ਨਿਸ਼ਾਨ ਅਲਾਟ ਹੋਏਗਾ, ਉਸ ਤੋਂ ਬਾਅਦ ਅਸੀਂ ਪੂਰੀ ਤਨਦੇਹੀ ਦੇ ਨਾਲ, ਪਹਿਲਾਂ ਵੀ ਸਾਡੀ ਪਾਰਟੀ ਲੱਗੀ ਹੈ, ਉਸ ਤੋਂ ਬਾਅਦ ਵੀ ਲੱਗੀ ਹੈ। ਧੰਨਵਾਦ।
ਕਈ ਜਿਹੜੇ ਲੀਡਰ ਹੈ, ਘਰ ਵਾਪਸੀ ਹੋਈ ਕਹਿੰਦੇ ਅੱਜ।
ਅੱਜ ਸਰਦਾਰ ਤਰਸੇਮ ਸਿੰਘ ਡੀਸੀ ਜਿਹੜੇ ਨੇ ਉਹ ਘਰ ਵਾਪਸ ਆਏ ਨੇ। ਧੰਨਵਾਦ।
ਤੁਸੀਂ ਜੁੜੇ ਹੋ Riyasat ਦੇ ਨਾਲ ਤੇ ਮੈਂ ਹਾਂ ਸਨੀ ਹਟਵਾਲ। ਅੱਜ ਕਾਂਗਰਸ ਦੇ ਐਮਪੀ Gurjeet Singh Aujla ਜਿਹੜੇ ਨੇ ਹੁਣ ਦੁਬਾਰਾ ਜਿਹੜੀ ਹੁਣ ਇਲੈਕਸ਼ਨ ਹੈਗੀ ਆ ਉਸ ਦੇ ਵਿੱਚ ਆਪਣਾ ਨਾਮਜ਼ਦ ਜਿਹੜਾ ਨਾ ਉਹ ਕਰਾਉਣ ਲਈ ਪਹੁੰਚੇ ਨੇ। ਤਾਂ ਅੱਜ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਵੱਡਾ ਜਿਹੜਾ ਕਾਫਲਾ ਹੈ ਉਹ ਨਾਮਜ਼ਦਗੀ ਦੇ ਲਈ ਰਵਾਨਾ ਹੋ ਚੁੱਕਿਆ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਮਰਥਕ ਨੇ ਉਹਨਾਂ ਦੇ ਉਹ ਨਾਲ ਜੁੜੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਤਾਰ ਕਿੰਨੀ ਲੰਮੀ ਹੈਗੀ ਹੈ ਤੇ ਕਾਫੀ ਜੋਸ਼ ਜਿਹੜਾ ਹੈ ਵਰਕਰਾਂ ਦੇ ਵਿੱਚ ਹੈਗਾ ਤੇ ਨਾਰਾ ਜਿਹੜਾ ਹੈ ਉਹ ਦਿੱਤਾ ਗਿਆ ਹੈ ਕਿ ਦਿਲ ਦੀ ਸੁਣੋ Aujla ਚੁਣੋ। ਤੇ ਔਜਲੇ ਨੂੰ Gurjeet Singh Aujla ਜਿਹੜੇ ਨੇ ਲਗਾਤਾਰ ਹੁਣ 2017 ਦੇ ਵਿੱਚ ਵੀ ਬਣੇ ਨੇ, ਤਾਂ ਉਸ ਤੋਂ ਬਾਅਦ ਜਿਹੜੇ 15 ਸਰਕਾਰ ਬਣੀ ਆ ਉਹਦੇ 2017 ਦੇ ਵਿੱਚ ਬਣੇ, ਫਿਰ 19 ਦੇ ਵਿੱਚ ਬਣੇ, ਤਾਂ ਹੁਣ 2022 ਦੀ ਜਿਹੜੀ ਹੈ ਇਲੈਕਸ਼ਨ ਦੇ ਜਿਹੜੇ ਐਮਪੀ ਦੇ ਇਲੈਕਸ਼ਨ ਨੇ, ਤਾਂ ਹੁਣ ਉਹਦੇ ਵਿੱਚ ਉਹਨਾਂ ਦੀ ਨਾਮਜ਼ਦਗੀ ਜਿਹੜੀ ਹੈਗੀ ਹੈ, ਕਿਉਂਕਿ ਇਲੈਕਸ਼ਨ ਜਿਹੜੇ ਨੇ ਲੇਟ ਹੋਏ ਨੇ, ਜੋ ਕਿ ਇਲੈਕਸ਼ਨ ਪਹਿਲਾਂ ਜਿਹੜੇ ਸਮੇਂ ਸਿਰ ਹੋ ਜਾਣੇ ਚਾਹੀਦੇ ਸੀ। ਤਾਂ ਹੁਣ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਹੁਣ ਕਾਫੀ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਹੈਗਾ। ਤਾਂ ਵੱਡੇ ਗਿਣਤੀ ਦੇ ਵਿੱਚ ਇਕੱਠ ਹੈਗਾ ਤੇ ਇਕੱਠ ਜਿਹੜਾ ਹੈ ਲਗਾਤਾਰ ਹੁਣ ਇਹਨਾਂ ਜਿਹੜਾ ਕਾਂਗਰਸ ਦਾ ਕਹਿਣਾ ਹੈਗਾ ਕਿ ਇਹ ਜਿਹੜਾ ਇਕੱਠ ਹੈ ਇਹ ਜਿੱਤ ਹਾਸਲ ਕਰਾਏਗਾ, ਇਹ ਜਿੱਤ ਹਾਸਲ ਕਰਵਾ ਕੇ ਰਹੇਗਾ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ ਉਸ ਸਰਕਾਰ ਤੋਂ ਲੋਕ ਜਿਹੜੇ ਨੇ ਪਰੇਸ਼ਾਨ ਹੋ ਚੁੱਕੇ ਨੇ ਤੇ ਜਿਹੜੀਆਂ ਗਰੰਟੀਆਂ ਸਰਕਾਰਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਤੇ ਜਿਹੜੇ ਲੋਕਾਂ ਦੇ ਕੰਮ ਜਿਹੜੇ ਨੇ ਉਹ ਰੁਕੇ ਹੋਏ ਨੇ, ਪਰ ਕੰਮ ਉਹਨਾਂ ਨੂੰ ਕੰਮ ਦੇ ਸਿਰੇ ਚੜਾਇਆ ਜਾ ਸਕੇ। ਕਾਂਗਰਸ ਪਾਰਟੀ ਕਹਿੰਦੀ ਹੈ ਕਿ ਸਾਡੀ ਸਰਕਾਰ ਲਿਆਓ ਤੇ ਲੋਕਾਂ ਦਾ ਭਲਾ ਕਰਾਓ। ਤਾਂ ਹੁਣ ਦੇਖਣਾ ਇਹ ਹੈ ਕਿ ਜਿਹੜੀ ਨਾਮਜ਼ਦਗੀਆਂ ਚੱਲ ਰਹੀਆਂ ਨੇ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਉਹ ਐਮਪੀ ਦੀ ਚੋਣਾਂ ਦੇ ਜਿਹੜੇ ਉਮੀਦਵਾਰ ਨੇ ਉਹ ਆਪਣੀਆਂ ਉਹਨਾਂ ਨੂੰ ਨਾਮ ਜਿਹੜੇ ਨਾਮਜ਼ਦ ਜਿਹੜੇ ਨੇ ਉਹ ਕਰਵਾਉਣਗੇ। ਤੇ ਅੱਜ ਅੰਮ੍ਰਿਤਸਰ ਦੇ ਵਿੱਚ Gurjeet Singh Aujla ਜਿਹੜੇ ਨੇ ਹੁਣ ਆਪਣਾ ਨਾਮ ਨਾਮਜ਼ਦ ਜਿਹੜਾ ਆ ਉਹ ਕਰਵਾਉਣ ਪਹੁੰਚਣ ਜਾ ਰਹੇ ਨੇ, ਤੇ ਜਲਦ ਹੀ ਉਹ ਦਫ਼ਤਰ ਦੇ ਵਿੱਚ ਪਹੁੰਚਣਗੇ ਤੇ ਆਪਣਾ ਨਾਮਜ਼ਦ ਕਰਾਉਣਗੇ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਤੋਂ। ਇਹ ਤਸਵੀਰਾਂ ਨੇ ਜਿੱਥੇ ਕਿ Gurjeet Singh Aujla ਜਿਹੜੇ ਨੇ ਹੁਣ ਅੱਜ ਆਪਣੀ ਨਾਮਜ਼ਦਗੀ ਦਰਜ ਕਰਾਉਣ ਦੇ ਲਈ ਦਫ਼ਤਰ ਦੇ ਵਿੱਚ ਪਹੁੰਚਣ ਜਾ ਰਹੇ ਨੇ ਤੇ ਜਿੱਤ ਦਾ ਸਾਈਨ ਜਿਹੜਾ ਉਹ ਦਿੱਤਾ ਜਾ ਰਿਹਾ ਹੈ ਕਿ ਅਸੀਂ ਜਿੱਤ ਕਰ ਚੁੱਕੇ ਹਾਂ, ਸਾਨੂੰ ਜਿੱਤ ਮਿਲੇਗੀ ਤਾਂ ਜਿੱਤ ਮਿਲ ਕੇ ਰਹੇਗੀ, ਕਿਉਂਕਿ ਲਗਾਤਾਰ ਜਿਹੜਾ ਕਾਂਗਰਸ ਪਾਰਟੀ ਨੂੰ ਕਾਂਗਰਸ ਪਾਰਟੀ ਦੇ ਵੱਲੋਂ ਜਦੋਂ ਉਹਨਾਂ ਤੇ ਭਰੋਸਾ ਜਤਾਇਆ ਗਿਆ ਹੈ ਤਾਂ ਆਮ ਲੋਕਾਂ ਦੇ ਵੱਲੋਂ ਵੀ ਜਿਹੜਾ ਭਰੋਸਾ ਜਤਾਇਆ ਗਿਆ, ਤਾਂ ਜਿਵੇਂ ਕਾਂਗਰਸ ਪਾਰਟੀ ਦਾ ਕਹਿਣਾ ਹੈਗਾ ਕਿ ਲਗਾਤਾਰ 17 ਦੇ ਵਿੱਚ, 19 ਦੇ ਵਿੱਚ ਤੇ ਹੁਣ ਦੀ ਜਿਹੜੀ ਐਮਪੀ ਦੀ ਚੋਣਾਂ ਨੇ ਉਹਦੇ ਵਿੱਚ ਜਿੱਤ ਹਾਸਲ ਕਰਨਗੇ। ਤਾਂ ਦੇਖਣਾ ਹੁਣ ਇਹ ਹੈ ਕਿ ਇਹ ਜਿੱਤ ਜਿਹੜੀ ਹੈ ਕਾਂਗਰਸ ਪਾਰਟੀ ਦੇ ਹੱਕ ਵਿੱਚ ਪੈਂਦੀ ਹੈ, Gurjeet Singh Aujla ਦੇ ਹੱਕ ਵਿੱਚ ਪੈਂਦੀ ਹੈ ਜਾਂ ਨਹੀਂ।
ਕਾਂਗਰਸ ਪਾਰਟੀ ਦੇ ਉਮੀਦਵਾਰ ਅੰਮ੍ਰਿਤਸਰ ਲੋਕ ਸਭਾ ਤੋਂ ਨਾਮਜ਼ਦਗੀ ਪੱਤਰ ਦਾਖਲ ਕਰਨੇ ਨੇ ਔਰ ਉਹਦੇ ਵਾਸਤੇ ਜਿੰਨੇ ਵਰਕਰ ਇਕੱਠੇ ਹੋਏ ਉਹਨਾਂ ਦੇ ਨਾਲ ਗੱਲਬਾਤ ਕਰਕੇ ਫਿਰ ਆਪਾਂ ਉੱਥੇ ਪਹੁੰਚਣਾ ਹੈ। ਔਰ ਇਹ ਜਿਹੜੀ ਲੋਕਤੰਤਰ ਦੀ ਪ੍ਰਕਿਰਿਆ ਹੈ, ਉਹਦੇ ਵਿੱਚ ਲੋਕਾਂ ਨੂੰ ਜਿਹੜੇ ਮਤ ਦਾ ਦਾਨ ਕਰਨਾ ਹੈ, ਉਹਦੇ ਵਾਸਤੇ ਸਾਡੀ ਪਾਰਟੀ ਦੀਆਂ ਪਾਲਿਸੀਆਂ ਤੇ ਅਸੀਂ ਆਪਣੀਆਂ ਪ੍ਰਾਪਤੀਆਂ ਲੈ ਕੇ ਲੋਕਾਂ 'ਚ ਜਾਵਾਂਗੇ।
ਅੱਜ ਦਰਬਾਰ ਸਾਹਿਬ ਵੀ ਤੁਸੀਂ ਅਨੰਦਪੁਰ ਸਾਹਿਬ ਹੋ ਕੇ ਆਏ ਹੋ ਜੀ?
ਹਾਂਜੀ, ਉੱਥੇ ਕੁਦਰਤੀ ਪਰਮਾਤਮਾ ਦਾ ਅਸੀਸ ਲੈ ਕੇ ਆਏ ਹਾਂ, ਉਹਨਾਂ ਦੀ ਅਰਦਾਸ ਕੀਤੀ ਹੈ, ਅਸੀਸਾਂ ਲੈ ਕੇ ਆਏ ਹਾਂ ਔਰ ਪਰਮਾਤਮਾ ਦੇ ਨਾਲ ਨਾਲ ਅਸੀਂ ਸਾਰੇ ਲੋਕ ਜਨ ਦੀਆਂ ਅਸੀਸਾਂ ਵੀ ਪਰਮਾਤਮਾ ਨੂੰ ਕਿਹਾ ਕਿ ਸੱਚੇ ਪਾਤਸ਼ਾਹ ਦੇਣ ਔਰ ਅਸੀਂ ਦੇਸ਼ ਕੌਮ ਦੀ ਸੇਵਾ ਕਰ ਸਕੀਏ।
ਵੱਡੀ ਲੀਡਰਸ਼ਿਪ ਕਿਹੜੀ ਪਹੁੰਚ ਰਹੀ ਹੈ ਜੀ?
ਪ੍ਰਤਾਪ ਸਿੰਘ ਬਾਜਵਾ ਜੀ, ਹਰੀਸ਼ ਚੌਧਰੀ ਜੀ ਆ ਰਹੇ। ਅੱਜ ਅਸੀਂ ਬਤੌਰ ਕਾਂਗਰਸ ਉਮੀਦਵਾਰ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਕਾਗਜ਼ ਭਰਨਾ ਹੈ, ਜਿਹਦੇ 'ਚ ਹਰੀਸ਼ ਚੌਧਰੀ ਜੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ ਉਚੇਚੇ ਤੌਰ ਤੇ ਪਹੁੰਚੇ ਨੇ, LOP leader of opposition Pratap Singh Bajwa ਉਚੇਚੇ ਤੌਰ ਤੇ ਪਹੁੰਚੇ ਨੇ ਔਰ ਸਮੁੱਚੀ ਸਾਡੀ ਅੰਮ੍ਰਿਤਸਰ ਦੀ ਲੀਡਰਸ਼ਿਪ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਡਿਪਟੀ ਸੀਐਮ, ਸੁਖਵਿੰਦਰ ਸਿੰਘ ਸਰਕਾਰੀਆ ਜੀ ਸਾਬਕਾ ਮੰਤਰੀ, ਡਾਕਟਰ ਰਾਜਕੁਮਾਰ ਵੇਰਕਾ ਜੀ ਸਾਬਕਾ ਮੰਤਰੀ, ਇੰਦਰਬੀਰ ਸਿੰਘ ਬੁਲਾਰੀਆ ਜੀ, ਸ਼੍ਰੀ ਸੁਨੀਲ ਦੱਤੀ ਜੀ, ਭਗਵੰਤਪਾਲ ਸੱਚਰ ਜੀ, ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਜੀ, ਜਿਹੜੇ ਤਰਸੇਮ ਸਿੰਘ ਡੀਸੀ ਅੱਜ ਸਾਡੇ ਨਾਲ ਜੁਆਇਨ ਕੀਤੇ ਨੇ, ਉਹ ਵੀ ਸਾਰੇ ਇੱਥੇ ਪਹੁੰਚੇ ਨੇ ਔਰ ਸਮੁੱਚੀ ਲੀਡਰਸ਼ਿਪ ਸਾਡੀ ਇੱਥੇ ਜਿਹੜੀ ਹੈ ਉਹ ਹਾਜ਼ਰ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਗੁਰੂ ਮਹਾਰਾਜ ਦੀ ਅਸੀਸਾਂ ਲੈ ਕੇ ਅਸੀਂ ਅੱਜ ਪੇਪਰਾਂ 'ਚ ਦਾਖਲ ਕਰਨੇ ਨੇ। ਸੋ ਜਦੋਂ ਚੋਣ ਨਿਸ਼ਾਨ ਅਲਾਟ ਹੋਏਗਾ, ਉਸ ਤੋਂ ਬਾਅਦ ਅਸੀਂ ਪੂਰੀ ਤਨਦੇਹੀ ਦੇ ਨਾਲ, ਪਹਿਲਾਂ ਵੀ ਸਾਡੀ ਪਾਰਟੀ ਲੱਗੀ ਹੈ, ਉਸ ਤੋਂ ਬਾਅਦ ਵੀ ਲੱਗੇਗੀ। ਧੰਨਵਾਦ।
ਕਈ ਜਿਹੜੇ ਲੀਡਰ ਹੈ ਘਰ ਵਾਪਸੀ ਹੋਈ ਕਹਿੰਦੇ ਅੱਜ।
ਅੱਜ ਸਰਦਾਰ ਤਰਸੇਮ ਸਿੰਘ ਡੀਸੀ ਜਿਹੜੇ ਨੇ ਉਹ ਘਰ ਵਾਪਸ ਆਏ ਨੇ। ਧੰਨਵਾਦ।
ਤੁਸੀਂ ਜੁੜੇ ਹੋ Riyasat ਦੇ ਨਾਲ ਤੇ ਮੈਂ ਹਾਂ ਸਨੀ ਹਟਵਾਲ। ਅੱਜ ਕਾਂਗਰਸ ਦੇ ਐਮਪੀ Gurjeet Singh Aujla ਜਿਹੜੇ ਨੇ ਹੁਣ ਦੁਬਾਰਾ ਜਿਹੜੀ ਹੁਣ ਇਲੈਕਸ਼ਨ ਹੈਗੀ ਆ ਉਸ ਦੇ ਵਿੱਚ ਆਪਣਾ ਨਾਮਜ਼ਦ ਜਿਹੜਾ ਨਾ ਉਹ ਕਰਾਉਣ ਲਈ ਪਹੁੰਚੇ ਨੇ। ਤਾਂ ਅੱਜ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਵੱਡਾ ਜਿਹੜਾ ਕਾਫਲਾ ਹੈ ਉਹ ਨਾਮਜ਼ਦਗੀ ਦੇ ਲਈ ਰਵਾਨਾ ਹੋ ਚੁੱਕਿਆ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਮਰਥਕ ਨੇ ਉਹਨਾਂ ਦੇ ਉਹ ਨਾਲ ਜੁੜੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਤਾਰ ਕਿੰਨੀ ਲੰਮੀ ਹੈਗੀ ਹੈ ਤੇ ਕਾਫੀ ਜੋਸ਼ ਜਿਹੜਾ ਹੈ ਵਰਕਰਾਂ ਦੇ ਵਿੱਚ ਹੈਗਾ ਤੇ ਨਾਰਾ ਜਿਹੜਾ ਹੈ ਉਹ ਦਿੱਤਾ ਗਿਆ ਹੈ ਕਿ ਦਿਲ ਦੀ ਸੁਣੋ Aujla ਚੁਣੋ। ਤੇ ਔਜਲੇ ਨੂੰ Gurjeet Singh Aujla ਜਿਹੜੇ ਨੇ ਲਗਾਤਾਰ ਹੁਣ 2017 ਦੇ ਵਿੱਚ ਵੀ ਬਣੇ ਨੇ, ਤਾਂ ਉਸ ਤੋਂ ਬਾਅਦ ਜਿਹੜੇ 15 ਦੀ ਸਰਕਾਰ ਬਣੀ ਆ ਉਹਦੇ 2017 ਦੇ ਵਿੱਚ ਬਣੇ, ਫਿਰ 19 ਦੇ ਵਿੱਚ ਬਣੇ, ਤਾਂ ਹੁਣ 2022 ਦੀ ਜਿਹੜੀ ਹੈ ਇਲੈਕਸ਼ਨ ਦੇ ਜਿਹੜੇ ਐਮਪੀ ਦੇ ਇਲੈਕਸ਼ਨ ਨੇ ਤਾਂ ਹੁਣ ਉਹਦੇ ਵਿੱਚ ਉਹਨਾਂ ਦੀ ਨਾਮਜ਼ਦਗੀ ਜਿਹੜੀ ਹੈਗੀ ਹੈ, ਕਿਉਂਕਿ ਇਲੈਕਸ਼ਨ ਜਿਹੜੇ ਨੇ ਲੇਟ ਹੋਏ ਨੇ, ਜੋ ਕਿ ਇਲੈਕਸ਼ਨ ਪਹਿਲਾਂ ਜਿਹੜੇ ਸਮੇਂ ਸਿਰ ਹੋ ਜਾਣੇ ਚਾਹੀਦੇ ਸੀ। ਤਾਂ ਹੁਣ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਹੁਣ ਕਾਫੀ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਹੈਗਾ। ਤਾਂ ਵੱਡੇ ਗਿਣਤੀ ਦੇ ਵਿੱਚ ਇਕੱਠ ਹੈਗਾ ਤੇ ਇਕੱਠ ਜਿਹੜਾ ਹੈ ਲਗਾਤਾਰ ਹੁਣ ਇਹਨਾਂ ਜਿਹੜਾ ਕਾਂਗਰਸ ਦਾ ਕਹਿਣਾ ਹੈਗਾ ਕਿ ਇਹ ਜਿਹੜਾ ਇਕੱਠ ਹੈ ਇਹ ਜਿੱਤ ਹਾਸਲ ਕਰਾਏਗਾ, ਇਹ ਜਿੱਤ ਹਾਸਲ ਕਰਵਾ ਕੇ ਰਹੇਗਾ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ ਉਸ ਸਰਕਾਰ ਤੋਂ ਲੋਕ ਜਿਹੜੇ ਨੇ ਪਰੇਸ਼ਾਨ ਹੋ ਚੁੱਕੇ ਨੇ ਤੇ ਜਿਹੜੀਆਂ ਗਰੰਟੀਆਂ ਸਰਕਾਰਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਤੇ ਜਿਹੜੇ ਲੋਕਾਂ ਦੇ ਕੰਮ ਜਿਹੜੇ ਨੇ ਉਹ ਰੁਕੇ ਹੋਏ ਨੇ, ਪਰ ਕੰਮ ਉਹਨਾਂ ਨੂੰ ਕੰਮ ਦੇ ਸਿਰੇ ਚੜਾਇਆ ਜਾ ਸਕੇ। ਕਾਂਗਰਸ ਪਾਰਟੀ ਕਹਿੰਦੀ ਹੈ ਕਿ ਸਾਡੀ ਸਰਕਾਰ ਲਿਆਓ ਤੇ ਲੋਕਾਂ ਦਾ ਭਲਾ ਕਰਾਓ। ਤਾਂ ਹੁਣ ਦੇਖਣਾ ਇਹ ਹੈ ਕਿ ਜਿਹੜੀ ਨਾਮਜ਼ਦਗੀਆਂ ਚੱਲ ਰਹੀਆਂ ਨੇ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਉਹ ਐਮਪੀ ਦੀ ਚੋਣਾਂ ਦੇ ਜਿਹੜੇ ਉਮੀਦਵਾਰ ਨੇ ਉਹ ਆਪਣੀਆਂ ਉਹਨਾਂ ਨੂੰ ਨਾਮਜ਼ਦ ਜਿਹੜੇ ਨੇ ਉਹ ਕਰਵਾਉਣਗੇ। ਤੇ ਅੱਜ ਅੰਮ੍ਰਿਤਸਰ ਦੇ ਵਿੱਚ Gurjeet Singh Aujla ਜਿਹੜੇ ਨੇ ਹੁਣ ਆਪਣਾ ਨਾਮਜ਼ਦ ਜਿਹੜਾ ਆ ਉਹ ਕਰਵਾਉਣ ਪਹੁੰਚਣ ਜਾ ਰਹੇ ਨੇ ਤੇ ਜਲਦ ਹੀ ਉਹ ਦਫ਼ਤਰ ਦੇ ਵਿੱਚ ਪਹੁੰਚਣਗੇ ਤੇ ਆਪਣਾ ਨਾਮਜ਼ਦ ਕਰਾਉਣਗੇ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਤੋਂ। ਇਹ ਤਸਵੀਰਾਂ ਨੇ ਜਿੱਥੇ ਕਿ Gurjeet Singh Aujla ਜਿਹੜੇ ਨੇ ਹੁਣ ਅੱਜ ਆਪਣੀ ਨਾਮਜ਼ਦਗੀ ਦਰਜ ਕਰਾਉਣ ਦੇ ਲਈ ਦਫ਼ਤਰ ਦੇ ਵਿੱਚ ਪਹੁੰਚਣ ਜਾ ਰਹੇ ਨੇ ਤੇ ਜਿੱਤ ਦਾ ਸਾਈਨ ਜਿਹੜਾ ਉਹ ਦਿੱਤਾ ਜਾ ਰਿਹਾ ਹੈ ਕਿ ਅਸੀਂ ਜਿੱਤ ਕਰ ਚੁੱਕੇ ਹਾਂ, ਸਾਨੂੰ ਜਿੱਤ ਮਿਲੇਗੀ ਤਾਂ ਜਿੱਤ ਮਿਲ ਕੇ ਰਹੇਗੀ, ਕਿਉਂਕਿ ਲਗਾਤਾਰ ਜਿਹੜਾ ਕਾਂਗਰਸ ਪਾਰਟੀ ਨੂੰ ਕਾਂਗਰਸ ਪਾਰਟੀ ਦੇ ਵੱਲੋਂ ਜਦੋਂ ਉਹਨਾਂ ਤੇ ਭਰੋਸਾ ਜਤਾਇਆ ਗਿਆ ਹੈ ਤਾਂ ਆਮ ਲੋਕਾਂ ਦੇ ਵੱਲੋਂ ਵੀ ਜਿਹੜਾ ਭਰੋਸਾ ਜਤਾਇਆ ਗਿਆ, ਤਾਂ ਜਿਵੇਂ ਕਾਂਗਰਸ ਪਾਰਟੀ ਦਾ ਕਹਿਣਾ ਹੈਗਾ ਕਿ ਲਗਾਤਾਰ 17 ਦੇ ਵਿੱਚ, 19 ਦੇ ਵਿੱਚ ਤੇ ਹੁਣ ਦੀ ਜਿਹੜੀ ਐਮਪੀ ਦੀ ਚੋਣਾਂ ਨੇ ਉਹਦੇ ਵਿੱਚ ਜਿੱਤ ਹਾਸਲ ਕਰਨਗੇ। ਤਾਂ ਦੇਖਣਾ ਹੁਣ ਇਹ ਹੈ ਕਿ ਇਹ ਜਿੱਤ ਜਿਹੜੀ ਹੈ ਕਾਂਗਰਸ ਪਾਰਟੀ ਦੇ ਹੱਕ ਵਿੱਚ ਪੈਂਦੀ ਹੈ, Gurjeet Singh Aujla ਦੇ ਹੱਕ ਵਿੱਚ ਪੈਂਦੀ ਹੈ ਜਾਂ ਨਹੀਂ।
ਕਾਂਗਰਸ ਪਾਰਟੀ ਦੇ ਉਮੀਦਵਾਰ ਅੰਮ੍ਰਿਤਸਰ ਲੋਕ ਸਭਾ ਤੋਂ ਨਾਮਜ਼ਦਗੀ ਪੱਤਰ ਦਾਖਲ ਕਰਨੇ ਨੇ ਔਰ ਉਹਦੇ ਵਾਸਤੇ ਜਿੰਨੇ ਵਰਕਰ ਇਕੱਠੇ ਹੋਏ, ਉਹਨਾਂ ਦੇ ਨਾਲ ਗੱਲਬਾਤ ਕਰਕੇ ਫਿਰ ਆਪਾਂ ਉੱਥੇ ਪਹੁੰਚਣਾ ਹੈ। ਔਰ ਇਹ ਜਿਹੜੀ ਲੋਕਤੰਤਰ ਦੀ ਪ੍ਰਕਿਰਿਆ ਹੈ, ਉਹਦੇ ਵਿੱਚ ਲੋਕਾਂ ਨੂੰ ਜਿਹੜੇ ਮਤ ਦਾ ਦਾਨ ਕਰਨਾ ਹੈ, ਉਹਦੇ ਵਾਸਤੇ ਸਾਡੀ ਪਾਰਟੀ ਦੀਆਂ ਪਾਲਿਸੀਆਂ ਤੇ ਅਸੀਂ ਆਪਣੀਆਂ ਪ੍ਰਾਪਤੀਆਂ ਲੈ ਕੇ ਲੋਕਾਂ 'ਚ ਜਾਵਾਂਗੇ।
ਅੱਜ ਦਰਬਾਰ ਸਾਹਿਬ ਵੀ ਤੁਸੀਂ ਨਤਮਸਤਕ ਹੋ ਕੇ ਆਏ ਹੋ ਜੀ?
ਹਾਂਜੀ, ਉੱਥੇ ਕੁਦਰਤੀ ਪਰਮਾਤਮਾ ਦਾ ਅਸੀਸ ਲੈ ਕੇ ਆਏ ਹਾਂ, ਉਹਨਾਂ ਦੀ ਅਰਦਾਸ ਕੀਤੀ ਹੈ, ਅਸੀਸਾਂ ਲੈ ਕੇ ਆਏ ਹਾਂ ਔਰ ਪਰਮਾਤਮਾ ਦੇ ਨਾਲ ਨਾਲ ਅਸੀਂ ਸਾਰੇ ਲੋਕ ਜਨ ਦੀਆਂ ਅਸੀਸਾਂ ਵੀ ਪਰਮਾਤਮਾ ਨੂੰ ਕਿਹਾ ਕਿ ਸੱਚੇ ਪਾਤਸ਼ਾਹ ਦੇਣ ਔਰ ਅਸੀਂ ਦੇਸ਼ ਕੌਮ ਦੀ ਸੇਵਾ ਕਰ ਸਕੀਏ।
ਵੱਡੀ ਲੀਡਰਸ਼ਿਪ ਕਿਹੜੀ ਪਹੁੰਚ ਰਹੀ ਹੈ ਜੀ?
ਪ੍ਰਤਾਪ ਸਿੰਘ ਬਾਜਵਾ ਜੀ, ਹਰੀਸ਼ ਚੌਧਰੀ ਜੀ ਆ ਰਹੇ। ਅੱਜ ਅਸੀਂ ਬਤੌਰ ਕਾਂਗਰਸ ਉਮੀਦਵਾਰ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਕਾਗਜ਼ ਭਰਨਾ ਹੈ, ਜਿਹਦੇ 'ਚ ਹਰੀਸ਼ ਚੌਧਰੀ ਜੀ, ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ, ਉਚੇਚੇ ਤੌਰ ਤੇ ਪਹੁੰਚੇ ਨੇ। LOP, Leader of Opposition Pratap Singh Bajwa ਉਚੇਚੇ ਤੌਰ ਤੇ ਪਹੁੰਚੇ ਨੇ ਔਰ ਸਮੁੱਚੀ ਸਾਡੀ ਅੰਮ੍ਰਿਤਸਰ ਦੀ ਲੀਡਰਸ਼ਿਪ, ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਡਿਪਟੀ ਸੀਐਮ, ਸੁਖਵਿੰਦਰ ਸਿੰਘ ਸਰਕਾਰੀਆ ਜੀ ਸਾਬਕਾ ਮੰਤਰੀ, ਡਾਕਟਰ ਰਾਜਕੁਮਾਰ ਵੇਰਕਾ ਜੀ ਸਾਬਕਾ ਮੰਤਰੀ, ਇੰਦਰਬੀਰ ਸਿੰਘ ਬੁਲਾਰੀਆ ਜੀ, ਸ਼੍ਰੀ ਸੁਨੀਲ ਦੱਤੀ ਜੀ, ਭਗਵੰਤਪਾਲ ਸੱਚਰ ਜੀ, ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਜੀ, ਜਿਹੜੇ ਤਰਸੇਮ ਸਿੰਘ ਡੀਸੀ ਅੱਜ ਸਾਡੇ ਨਾਲ ਜੁਆਇਨ ਕੀਤੇ ਨੇ, ਉਹ ਵੀ ਸਾਰੇ ਇੱਥੇ ਪਹੁੰਚੇ ਨੇ ਔਰ ਸਮੁੱਚੀ ਲੀਡਰਸ਼ਿਪ ਸਾਡੀ ਇੱਥੇ ਜਿਹੜੀ ਹੈ ਉਹ ਹਾਜ਼ਰ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਗੁਰੂ ਮਹਾਰਾਜ ਦੀ ਅਸੀਸਾਂ ਲੈ ਕੇ ਅਸੀਂ ਅੱਜ ਪੇਪਰਾਂ 'ਚ ਦਾਖਲ ਕਰਨੇ ਨੇ। ਸੋ ਜਦੋਂ ਚੋਣ ਨਿਸ਼ਾਨ ਅਲਾਟ ਹੋਏਗਾ, ਉਸ ਤੋਂ ਬਾਅਦ ਅਸੀਂ ਪੂਰੀ ਤਨਦੇਹੀ ਦੇ ਨਾਲ, ਪਹਿਲਾਂ ਵੀ ਸਾਡੀ ਪਾਰਟੀ ਲੱਗੀ ਹੈ, ਉਸ ਤੋਂ ਬਾਅਦ ਵੀ ਲੱਗੀ ਹੈ। ਧੰਨਵਾਦ।
ਕਈ ਕਈ ਜਿਹੜੇ ਲੀਡਰ ਹੈ, ਘਰ ਵਾਪਸੀ ਹੋਈ ਕਹਿੰਦੇ ਅੱਜ।
ਅੱਜ ਸਰਦਾਰ ਤਰਸੇਮ ਸਿੰਘ ਡੀਸੀ ਜਿਹੜੇ ਨੇ, ਉਹ ਘਰ ਵਾਪਸ ਆਏ ਨੇ। ਧੰਨਵਾਦ।
ਤੁਸੀਂ ਜੁੜੇ ਹੋ Riyasat ਦੇ ਨਾਲ ਤੇ ਮੈਂ ਹਾਂ ਸਨੀ ਹਟਵਾਲ। ਅੱਜ ਕਾਂਗਰਸ ਦੇ ਐਮਪੀ Gurjeet Singh Aujla ਜਿਹੜੇ ਨੇ, ਹੁਣ ਦੁਬਾਰਾ ਜਿਹੜੀ ਹੁਣ ਇਲੈਕਸ਼ਨ ਹੈਗੀ ਆ, ਉਸ ਦੇ ਵਿੱਚ ਆਪਣਾ ਨਾਮਜ਼ਦ ਜਿਹੜਾ ਨਾ ਉਹ ਕਰਾਉਣ ਲਈ ਪਹੁੰਚੇ ਨੇ। ਤਾਂ ਅੱਜ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦਾ ਵੱਡਾ ਜਿਹੜਾ ਕਾਫਲਾ ਹੈ ਉਹ ਨਾਮਜ਼ਦਗੀ ਦੇ ਲਈ ਰਵਾਨਾ ਹੋ ਚੁੱਕਿਆ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਮਰਥਕ ਨੇ ਉਹਨਾਂ ਦੇ, ਉਹ ਨਾਲ ਜੁੜੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਤਾਰ ਕਿੰਨੀ ਲੰਮੀ ਹੈਗੀ ਹੈ ਤੇ ਕਾਫੀ ਜੋਸ਼ ਜਿਹੜਾ ਹੈ ਵਰਕਰਾਂ ਦੇ ਵਿੱਚ ਹੈਗਾ ਤੇ ਨਾਰਾ ਜਿਹੜਾ ਹੈ ਉਹ ਦਿੱਤਾ ਗਿਆ ਹੈ ਕਿ ਦਿਲ ਦੀ ਸੁਣੋ, Aujla ਚੁਣੋ। ਤੇ ਔਜਲੇ ਨੂੰ Gurjeet Singh Aujla ਜਿਹੜੇ ਨੇ ਲਗਾਤਾਰ ਹੁਣ 2017 ਦੇ ਵਿੱਚ ਵੀ ਬਣੇ ਨੇ, ਤਾਂ ਉਸ ਤੋਂ ਬਾਅਦ ਜਿਹੜੇ 15 ਦੀ ਸਰਕਾਰ ਬਣੀ ਆ, ਉਹਦੇ 2017 ਦੇ ਵਿੱਚ ਬਣੇ, ਫਿਰ 19 ਦੇ ਵਿੱਚ ਬਣੇ, ਤਾਂ ਹੁਣ 2022 ਦੀ ਜਿਹੜੀ ਹੈ ਇਲੈਕਸ਼ਨ ਦੇ ਜਿਹੜੇ ਐਮਪੀ ਦੇ ਇਲੈਕਸ਼ਨ ਨੇ, ਤਾਂ ਹੁਣ ਉਹਦੇ ਵਿੱਚ ਉਹਨਾਂ ਦੀ ਨਾਮਜ਼ਦਗੀ ਜਿਹੜੀ ਹੈਗੀ ਹੈ, ਕਿਉਂਕਿ ਇਲੈਕਸ਼ਨ ਜਿਹੜੇ ਨੇ ਲੇਟ ਹੋਏ ਨੇ, ਜੋ ਕਿ ਇਲੈਕਸ਼ਨ ਪਹਿਲਾਂ ਜਿਹੜੇ ਸਮੇਂ ਸਿਰ ਹੋ ਜਾਣੇ ਚਾਹੀਦੇ ਸੀ। ਤਾਂ ਹੁਣ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਹੁਣ ਕਾਫੀ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਹੈਗਾ। ਤਾਂ ਵੱਡੇ ਗਿਣਤੀ ਦੇ ਵਿੱਚ ਇਕੱਠ ਹੈਗਾ ਤੇ ਇਕੱਠ ਜਿਹੜਾ ਹੈ ਲਗਾਤਾਰ ਹੁਣ ਇਹਨਾਂ ਜਿਹੜਾ ਕਾਂਗਰਸ ਦਾ ਕਹਿਣਾ ਹੈਗਾ ਕਿ ਇਹ ਜਿਹੜਾ ਇਕੱਠ ਹੈ ਇਹ ਜਿੱਤ ਹਾਸਲ ਕਰਾਏਗਾ, ਇਹ ਜਿੱਤ ਹਾਸਲ ਕਰਵਾ ਕੇ ਰਹੇਗਾ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈਗੀ ਹੈ ਉਸ ਸਰਕਾਰ ਤੋਂ ਲੋਕ ਜਿਹੜੇ ਨੇ ਪਰੇਸ਼ਾਨ ਹੋ ਚੁੱਕੇ ਨੇ ਤੇ ਜਿਹੜੀਆਂ ਗਰੰਟੀਆਂ ਸਰਕਾਰਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਤੇ ਜਿਹੜੇ ਲੋਕਾਂ ਦੇ ਕੰਮ ਜਿਹੜੇ ਨੇ ਉਹ ਰੁਕੇ ਹੋਏ ਨੇ, ਪਰ ਕੰਮ ਉਹਨਾਂ ਨੂੰ ਕੰਮ ਦੇ ਸਿਰੇ ਚੜਾਇਆ ਜਾ ਸਕੇ। ਕਾਂਗਰਸ ਪਾਰਟੀ ਕਹਿੰਦੀ ਹੈ ਕਿ ਸਾਡੀ ਸਰਕਾਰ ਲਿਆਓ ਤੇ ਲੋਕਾਂ ਦਾ ਭਲਾ ਕਰਾਓ। ਤਾਂ ਹੁਣ ਦੇਖਣਾ ਇਹ ਹੈ ਕਿ ਜਿਹੜੀ ਨਾਮਜ਼ਦਗੀਆਂ ਚੱਲ ਰਹੀਆਂ ਨੇ, ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਉਹ ਐਮਪੀ ਦੀ ਚੋਣਾਂ ਦੇ ਜਿਹੜੇ ਉਮੀਦਵਾਰ ਨੇ ਉਹ ਆਪਣੀਆਂ ਉਹਨਾਂ ਨੂੰ ਨਾਮਜ਼ਦ ਜਿਹੜੇ ਨੇ ਉਹ ਕਰਵਾਉਣਗੇ। ਤੇ ਅੱਜ ਅੰਮ੍ਰਿਤਸਰ ਦੇ ਵਿੱਚ Gurjeet Singh Aujla ਜਿਹੜੇ ਨੇ ਹੁਣ ਆਪਣਾ ਨਾਮ ਨਾਮਜ਼ਦ ਜਿਹੜਾ ਆ ਉਹ ਕਰਵਾਉਣ ਪਹੁੰਚਣ ਜਾ ਰਹੇ ਨੇ, ਤੇ ਜਲਦ ਹੀ ਉਹ ਦਫ਼ਤਰ ਦੇ ਵਿੱਚ ਪਹੁੰਚਣਗੇ ਤੇ ਆਪਣਾ ਨਾਮਜ਼ਦ ਕਰਾਉਣਗੇ। ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਤੋਂ। ਇਹ ਤਸਵੀਰਾਂ ਨੇ ਜਿੱਥੇ ਕਿ Gurjeet Singh Aujla ਜਿਹੜੇ ਨੇ ਹੁਣ ਅੱਜ ਆਪਣੀ ਨਾਮਜ਼ਦਗੀ ਦਰਜ ਕਰਾਉਣ ਦੇ ਲਈ ਦਫ਼ਤਰ ਦੇ ਵਿੱਚ ਪਹੁੰਚਣ ਜਾ ਰਹੇ ਨੇ ਤੇ ਜਿੱਤ ਦਾ ਸਾਈਨ ਜਿਹੜਾ ਉਹ ਦਿੱਤਾ ਜਾ ਰਿਹਾ ਹੈ ਕਿ ਅਸੀਂ ਜਿੱਤ ਕਰ ਚੁੱਕੇ ਹਾਂ, ਸਾਨੂੰ ਜਿੱਤ ਮਿਲੇਗੀ ਤਾਂ ਜਿੱਤ ਮਿਲ ਕੇ ਰਹੇਗੀ, ਕਿਉਂਕਿ ਲਗਾਤਾਰ ਜਿਹੜਾ ਕਾਂਗਰਸ ਪਾਰਟੀ ਦੇ ਵੱਲੋਂ ਜਦੋਂ ਉਹਨਾਂ ਤੇ ਭਰੋਸਾ ਜਤਾਇਆ ਗਿਆ ਹੈ ਤਾਂ ਆਮ ਲੋਕਾਂ ਦੇ ਵੱਲੋਂ ਵੀ ਜਿਹੜਾ ਭਰੋਸਾ ਜਤਾਇਆ ਗਿਆ, ਤਾਂ ਜਿਵੇਂ ਕਾਂਗਰਸ ਪਾਰਟੀ ਦਾ ਕਹਿਣਾ ਹੈਗਾ ਕਿ ਲਗਾਤਾਰ 17 ਦੇ ਵਿੱਚ, 19 ਦੇ ਵਿੱਚ ਤੇ ਹੁਣ ਦੀ ਜਿਹੜੀ ਐਮਪੀ ਦੀ ਚੋਣਾਂ ਨੇ ਉਹਦੇ ਵਿੱਚ ਜਿੱਤ ਹਾਸਲ ਕਰਨਗੇ। ਤਾਂ ਦੇਖਣਾ ਹੁਣ ਇਹ ਹੈ ਕਿ ਇਹ ਜਿੱਤ ਜਿਹੜੀ ਹੈ ਕਾਂਗਰਸ ਪਾਰਟੀ ਦੇ ਹੱਕ ਵਿੱਚ ਪੈਂਦੀ ਹੈ, Gurjeet Singh Aujla ਦੇ ਹੱਕ ਵਿੱਚ ਪੈਂਦੀ ਹੈ ਜਾਂ ਨਹੀਂ।
ਕਾਂਗਰਸ ਪਾਰਟੀ ਦੇ ਉਮੀਦਵਾਰ ਅੰਮ੍ਰਿਤਸਰ ਲੋਕ ਸਭਾ ਤੋਂ ਨਾਮਜ਼ਦਗੀ ਪੱਤਰ ਦਾਖਲ ਕਰਨੇ ਨੇ ਔਰ ਉਹਦੇ ਵਾਸਤੇ ਜਿੰਨੇ ਵਰਕਰ ਇਕੱਠੇ ਹੋਏ ਉਹਨਾਂ ਦੇ ਨਾਲ ਗੱਲਬਾਤ ਕਰਕੇ ਫਿਰ ਆਪਾਂ ਉੱਥੇ ਪਹੁੰਚਣਾ ਹੈ। ਔਰ ਇਹ ਜਿਹੜੀ ਲੋਕਤੰਤਰ ਦੀ ਪ੍ਰਕਿਰਿਆ ਹੈ, ਉਹਦੇ ਵਿੱਚ ਲੋਕਾਂ ਨੂੰ ਜਿਹੜੇ ਮਤ ਦਾ ਦਾਨ ਕਰਨਾ ਹੈ, ਉਹਦੇ ਵਾਸਤੇ ਸਾਡੀ ਪਾਰਟੀ ਦੀਆਂ ਪਾਲਿਸੀਆਂ ਤੇ ਅਸੀਂ ਆਪਣੀਆਂ ਪ੍ਰਾਪਤੀਆਂ ਲੈ ਕੇ ਲੋਕਾਂ 'ਚ ਜਾਵਾਂਗੇ।
ਅੱਜ ਦਰਬਾਰ ਸਾਹਿਬ ਵੀ ਤੁਸੀਂ ਅਨੰਦਪੁਰ ਸਾਹਿਬ ਹੋ ਕੇ ਆਏ ਹੋ ਜੀ?
ਹਾਂਜੀ, ਉੱਥੇ ਕੁਦਰਤੀ ਪਰਮਾਤਮਾ ਦਾ ਅਸੀਸ ਲੈ ਕੇ ਆਏ ਹਾਂ, ਉਹਨਾਂ ਦੀ ਅਰਦਾਸ ਕੀਤੀ ਹੈ, ਅਸੀਸਾਂ ਲੈ ਕੇ ਆਏ ਹਾਂ ਔਰ ਪਰਮਾਤਮਾ ਦੇ ਨਾਲ ਨਾਲ ਅਸੀਂ ਸਾਰੇ ਲੋਕ ਜਨ ਦੀਆਂ ਅਸੀਸਾਂ ਵੀ ਪਰਮਾਤਮਾ ਨੂੰ ਕਿਹਾ ਕਿ ਸੱਚੇ ਪਾਤਸ਼ਾਹ ਦੇਣ ਔਰ ਅਸੀਂ ਦੇਸ਼ ਕੌਮ ਦੀ ਸੇਵਾ ਕਰ ਸਕੀਏ।
ਵੱਡੀ ਲੀਡਰਸ਼ਿਪ ਕਿਹੜੀ ਪਹੁੰਚ ਰਹੀ ਹੈ ਜੀ?
ਪ੍ਰਤਾਪ ਸਿੰਘ ਬਾਜਵਾ ਜੀ, ਹਰੀਸ਼ ਚੌਧਰੀ ਜੀ ਆ ਰਹੇ। ਅੱਜ ਅਸੀਂ ਬਤੌਰ ਕਾਂਗਰਸ ਉਮੀਦਵਾਰ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਕਾਗਜ਼ ਭਰਨਾ ਹੈ, ਜਿਹਦੇ 'ਚ ਹਰੀਸ਼ ਚੌਧਰੀ ਜੀ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸੈਕਟਰੀ ਉਚੇਚੇ ਤੌਰ ਤੇ ਪਹੁੰਚੇ ਨੇ, LOP leader of opposition Pratap Singh Bajwa ਉਚੇਚੇ ਤੌਰ ਤੇ ਪਹੁੰਚੇ ਨੇ ਔਰ ਸਮੁੱਚੀ ਸਾਡੀ ਅੰਮ੍ਰਿਤਸਰ ਦੀ ਲੀਡਰਸ਼ਿਪ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਡਿਪਟੀ ਸੀਐਮ, ਸੁਖਵਿੰਦਰ ਸਿੰਘ ਸਰਕਾਰੀਆ ਜੀ ਸਾਬਕਾ ਮੰਤਰੀ, ਡਾਕਟਰ ਰਾਜਕੁਮਾਰ ਵੇਰਕਾ ਜੀ ਸਾਬਕਾ ਮੰਤਰੀ, ਇੰਦਰਬੀਰ ਸਿੰਘ ਬੁਲਾਰੀਆ ਜੀ, ਸ਼੍ਰੀ ਸੁਨੀਲ ਦੱਤੀ ਜੀ, ਭਗਵੰਤਪਾਲ ਸੱਚਰ ਜੀ, ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਜੀ, ਜਿਹੜੇ ਤਰਸੇਮ ਸਿੰਘ ਡੀਸੀ ਅੱਜ ਸਾਡੇ ਨਾਲ ਜੁਆਇਨ ਕੀਤੇ ਨੇ, ਉਹ ਵੀ ਸਾਰੇ ਇੱਥੇ ਪਹੁੰਚੇ ਨੇ ਔਰ ਸਮੁੱਚੀ ਲੀਡਰਸ਼ਿਪ ਸਾਡੀ ਇੱਥੇ ਜਿਹੜੀ ਹੈ ਉਹ ਹਾਜ਼ਰ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਗੁਰੂ ਮਹਾਰਾਜ ਦੀ ਅਸੀਸਾਂ ਲੈ ਕੇ ਅਸੀਂ ਅੱਜ ਪੇਪਰਾਂ 'ਚ ਦਾਖਲ ਕਰਨੇ ਨੇ। ਸੋ ਜਦੋਂ ਚੋਣ ਨਿਸ਼ਾਨ ਅਲਾਟ ਹੋਏਗਾ, ਉਸ ਤੋਂ ਬਾਅਦ ਅਸੀਂ ਪੂਰੀ ਤਨਦੇਹੀ ਦੇ ਨਾਲ, ਪਹਿਲਾਂ ਵੀ ਸਾਡੀ ਪਾਰਟੀ ਲੱਗੀ ਹੈ, ਉਸ ਤੋਂ ਬਾਅਦ ਵੀ ਲੱਗੀ। ਧੰਨਵਾਦ।
ਕਈ ਕਈ ਜਿਹੜੇ ਲੀਡਰ ਹੈ, ਘਰ ਵਾਪਸੀ ਹੋਈ ਕਹਿੰਦੇ ਅੱਜ।